ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਰਸੂਲਪੁਰ ਜੀ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਲੁਧਿਆਣਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਨਗ ਲੈ ਕੇ ਆਂਦੇ ਆ ਜੀ। ਭਾਅ ਛੋਟੇ ਛੋਟੇ ਰਹਿਣ ਵਾਲੇ ਆ ਤੇ ਦੋਨੇ ਸੂਏ ਸਵਾਏ ਆ, ਗਰਮੀਆਂ ਦੇ ਤੋਹਫੇ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਪ੍ਰਦੀਪ ਸਿੰਘ, ਪਿੰਡ ਰਸੂਲਪੁਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ। ਮੋਬਾਈਲ ਨੰਬਰ 88476 70927, 88476 70927।
ਠੀਕ ਹੈ ਵੀਰੇ, ਇੱਕ ਨੰਬਰ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ?
ਸੂਆ ਪਹਿਲੇ ਸੂਏ ਸੂਈ ਆ, ਮੂੰਹੋਂ ਚਾਰ ਦੰਦ ਆ ਵੀਰੇ, ਬੱਚਾ ਹੀ ਆ।
ਬੱਚਾ ਹੀ ਆ ਜੀ। ਕਦੋਂ ਸੂਈ ਹੈ ਜੀ?
ਇਹ ਵੀਰੇ ਰਾਤ ਸੂਈ ਆ 12 ਕੁ ਵਜੇ, ਸੁਬਾਹ ਦੇਰ ਪੈ ਗਈ ਜੇਰ ਵਾਲੇ ਵੀਡੀਓ ਵੀ ਪਈ ਆਪਣੇ ਕੋਲੇ, ਸਾਰਾ ਕੁਝ ਪਿਆ ਵੀਰੇ।
ਠੀਕ ਹੈ, ਬੱਚਾ ਕੀ ਦਿੱਤਾ ਜੀ?
ਮਗਰ ਬੱਚਾ ਵੀਰੇ।
ਕਿੰਨਾ ਬੋਲਾ ਕੱਢਿਆ ਜੀ?
ਬੋਲਾ ਵੀਰੇ ਆਪਾਂ 5 ਕਿਲੋ ਕੱਢਿਆ ਵਾ ਬੱਚੇ ਨੂੰ ਚੰਘਾ ਕੇ।
ਥਣਾਂ ਦੀ ਗਾਰੰਟੀ ਆ।
ਥਣਾਂ ਦੀ ਗਾਰੰਟੀ ਆ ਵੀਰੇ ਆਪਾਂ।
ਕਿੰਨਾ ਬਾਜੂ ਵੀਰੇ?
ਦੁੱਧ ਯਾਰ ਜਿਹੜੇ ਹਿਸਾਬ ਨਾਲ ਲਿਆ ਵਾ, ਥਣ ਭਾਂਡਾ ਵਾ, ਯਾਨੀ ਕਿ 17-18 ਕਿਲੋ ਤਾਂ ਪਾਉਣਾ ਚਾਹੀਦਾ ਵਾ।
ਹਾਂਜੀ ਠੀਕ ਹੈ ਜੀ, ਬਾਕੀ ਅਗਲੇ ਦੀ ਸੇਵਾ।
ਬਾਕੀ ਅਗਲੇ ਦੀ ਸੇਵਾ ਯਾਰ ਮੇਨ ਗੱਲ।
ਤੋੜ ਕੇ ਦਿਖਾ ਦੀ ਵੀਰੇ। ਸੂਆ ਬਾਈ ਦੱਸਦਾ ਕਿ ਪਹਿਲਾ ਸੂਈ ਹੈ ਜੀ, ਮੂੰਹ ਤੋਂ ਚਾਰ ਦੰਦ ਦਾ, ਬੱਚਾ ਹੀ ਹੈ ਜੀ। ਰਾਤ ਸੂਈ ਆ, ਬੱਚਾ ਮਗਰ ਬੱਚਾ, ਜੇਰ ਪ੍ਰੋਪਰ ਡਨ। ਪਹਿਲੀ ਚਵਾਈ ਚ ਬਾਈ ਦੱਸਦਾ ਕਿ 5 ਕਿਲੋ ਬੌਲੀ ਕੱਢੀ ਹੈ ਜੀ। ਬਾਹਲਾ ਨਹੀਂ ਤਾਂ 17 18 ਕਿਲੋ ਪਿਆਜੂ ਤੇ ਪਿਆਜੂ
ਬਾਕੀ ਵੱਡੇ ਕੱਦ ਕਾਠ ਦੀ ਹੈ, ਕ੍ਰੋਸ ਪੰਜ ਆ ਜਰਸੀ।
ਹਾਈ ਕ੍ਰਾਸ ਪਾਣਾ, ਦੁੱਧ ਵੀ ਮੱਝਾਂ ਵਰਗਾ ਪਿਆਊ ਕਰਮ ਵਾਲੀ, ਜਮਾ ਚਿੱਟਾ, ਫੈਟ ਆਊ ਚੰਗੀ, ਸੋਹਣਾ ਫਿਟਨੈਸ ਵਾਲਾ ਹਵਾਨਾ। 5 ਕਿਲੋ ਬੋਲਾ ਕੱਢਿਆ ਵਾ ਤੇ ਫਿਰ ਵੀ ਪੂਰਾ ਹਵਾਨਾ ਐਨ ਫਸਿਆ ਪਿਆ। ਜੇ ਨਾ ਕੱਢਿਆ ਹੁੰਦਾ ਤਾਂ ਗਾਂ ਨੂੰ ਤੁਰਨ 'ਚ ਵੀ ਦਿੱਕਤ ਆਉਣੀ। ਬੱਚਾ ਵੱਛਾ ਆ ਜਾਂਦਾ ਜੀ, ਚੰਗੀ ਆ, ਕੱਦ ਕਾਠ ਦੇ ਪੱਖ ਤੋਂ ਵੀ ਚੰਗੀ ਆ, ਵਜਨ ਵਜੂਦ ਦੇ ਵੀ ਪੱਖ ਤੋਂ ਵੀ ਚੰਗੀ ਆ।
ਥੋੜਾ ਕੈਮਰੇ ਤੋਂ ਡਰਦੀ ਕਹਿੰਦੇ।
ਬਾਕੀ ਦੁੱਧ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਠੰਡੀ ਸੀਲ ਦੀ ਗਾਰੰਟੀ ਹੈ ਜੀ।
ਠੰਡੀ ਸੀਲ ਦੀ ਵੀਰੇ, ਭਾਵੇਂ ਜੇ ਕੋਈ ਲੱਤ ਮਾਰ ਗਈ ਆਪਣੇ ਘਰੇ ਛੱਡ ਜਾਵੇ।
ਠੀਕ ਆ, ਡਿਮਾਂਡ ਜਮਾ ਲੈਣ ਦੇਣ ਦੀ
ਡਿਮਾਂਡ ਹੈ, ਮੁੱਲ ਤਾਂ ਲੋਕ ਤਾਂ 65 65 70 70 ਵੀ ਕਰੀ ਜਾਂਦੇ ਆ, ਆਪਾਂ ਜਾਇਜ਼ ਹੀ ਕਰਨਾ ਵਾ।
ਜਾਇਜ਼
58,000 ਚ ਪਹੁੰਚ ਕਰਾਂਗੇ 100 ਕਿਲੋਮੀਟਰ ਤੱਕ।
100 ਕਿਲੋਮੀਟਰ।
ਹਾਂ ਵੀਰੇ,
ਠੀਕ ਹੈ ਜੀ, 58,000 ਰੁਪਏ ਚ ਬਾਈ ਕਹਿੰਦਾ ਪਹੁੰਚ ਕਰ ਦਾਂਗੇ। ਬਾਕੀ ਚਾਰ ਸੂਏ ਪੀਣ ਵਾਲੀ ਚੀਜ਼ ਆ ਜੀ, ਚਾਰ ਦੰਦ ਦਾ ਮੂੰਹ ਤੋਂ।
ਦੰਦ ਵੀ ਆਪਾਂ ਪੱਟ ਕੇ ਦਿਖਾ ਰਹੇ ਜੇ ਕਵੇਂ ਤਾਂ ਨਹੀਂ, ਜਦੋਂ ਕੋਈ ਅਗਲਾ ਆਊਗਾ ਪੱਟ ਕੇ ਦੇਖ ਲਵੇ ਆਪੇ ਵੀਰੇ।
ਬਾ ਕੋਈ ਗੱਲ ਨਹੀਂ, ਗਾਰੰਟੀ ਆ ਤਾਂ ਆਪਣੀ ਬੇਫਿਕਰ। 2 ਨੰਬਰ ਵੀਰੇ, ਇਹਦਾ ਸੂਆ ਕਿੰਨਾ ਜੀ?
ਸੂਆ ਵੀ ਪਹਿਲਾਂ ਹੀ ਆ ਬੜਾ।
ਦੰਦੋ ਜੀ?
ਦੰਦੋਂ ਦੰਦੋਂ ਤਾਂ ਇਹ ਦੇਖੀ ਨੀ ਵੀਰੇ ਆਪਾਂ ਕਦੇ, ਇਹ ਘੱਟ ਸੇਵਾ ਵਾਲੇ ਘਰੋਂ।
ਇਹ ਥੋੜੀ ਘੱਟ ਸੇਵਾ ਵਾਲੇ ਘਰੋਂ ਆਈ। ਕਦੋਂ ਸੂਈ ਹੈ ਜੀ?
10 ਕੁ ਦਿਨ ਹੋ ਗਏ ਸੂਈ ਨੂੰ ਯਾਰ।
ਬੱਚਾ ਜੀ ਕੀ ਆ?
ਮਗਰ ਬੱਚਾ ਹੀ ਇਹਦੇ ਵੀ।
ਕਿੰਨਾ ਦੁੱਧ ਤਿਆਰ ਹੈ ਜੀ?
8 ਕਿਲੋ ਆ, ਕੋਈ ਝੂਠ ਨਹੀਂ ਬਈ।
ਸੈਂਗਾ ਮਾਰਦੀ ਮੁਰਦੀ ਤਾਂ ਨਹੀਂ?
ਨਾ ਨਾ ਯਾਰ, ਚੰਗਾ ਚੰਗਾ ਲੈ
ਠੀਕ ਆ, 8 ਕਿਲੋ ਆ।
ਦੱਸ।
ਤੋੜ ਕੇ ਦਿਖਾ ਦੇ ਵੀਰੇ। ਨਾਰਮਲ ਹਾਈਟ ਆ, ਜਰਸੀ ਸੋਹਣੀ ਜੀ, ਬੱਚਾ ਮਗਰ ਬੱਚਾ, ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਆ।
ਭਾਅ ਵੀ ਇਹਦਾ ਤੋਕੜਾਂ ਵਾਲਾ ਹੀ ਹੁੰਦਾ
ਛੋਟਾ ਜਿਹਾ ਹੀ ਹੈ ਜੀ, ਕਿੱਡਾ ਕੁ ਭਾਅ ਇਹਦਾ?
ਹੈ। ਭਾਅ ਦਾ ਆਪਾਂ 27,000 100 ਕਿਲੋਮੀਟਰ ਤੱਕ ਪਹੁੰਚ ਕਰ ਦੇਣੀ, ਇੰਨੇ ਦੀ ਕੋਈ ਤੋਕੜ ਨਹੀਂ ਲੈਂਦਾ।
ਲਓ ਜੀ, ਆਫਰ ਹੀ। ਸਹੀ ਗੱਲ ਹੈ ਜੀ,
ਜੇ ਕੋਈ ਸੇਵਾ ਕਰ ਲੂ ਤਾਂ ਤੂੰ 10 ਕਿਲੋ ਤਾਂ ਨਾਰਮਲੀ ਆ ਪਿਆ ਜੂ।
ਦੁੱਧ ਕਰ ਦੂਗੀ ਬਾਕੀ ਵੀਰੇ 25-30 ਹਜ਼ਾਰ ਦੀ ਤਾਂ ਵੱਛੀ ਦਿੰਦੇ ਅੱਜ ਕੱਲ। ਥਣਾ ਦੀ ਡਨ ਆ, 8 ਕਿਲੋ ਨੈਟ ਦੁੱਧ ਤਿਆਰ ਆ ਜੀ, ਠੰਡੀ ਸੀਲ ਦੀ ਗਾਰੰਟੀ ਆ।
ਬਾਕੀ ਲੈਵਾ ਲੂਵਾ, ਬਾਕੀ ਟਾਈਮ ਦਿਖਾ ਦੇ, ਹਜੇ ਤਾਂ ਟਾਈਮ ਵੀ ਕੋਈ ਨਹੀਂ ਹੋਇਆ ਯਾਰ।
ਵੀਡੀਓ ਬਣਾਉਣ ਦਾ ਸਮਾਂ ਨੋਟ ਕਰ ਸਕਦੇ ਆ ਜੀ ਤੁਸੀਂ। ਲਓ ਜੀ, 11 ਵੱਜ ਕੇ ਤੇ 31 ਮਿੰਟ ਹੋਏ ਆ ਜੀ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਸੋਹਣਾ ਤਿਆਰ ਕੀਤਾ ਹੋਣਾ ਸੀ।
ਬਾਕੀ ਆਪਣਾ ਉਹ ਕੰਮ ਨਹੀਂ ਨਾ ਹੈਗਾ ਵੀ ਛੱਡ ਕੇ ਬਣਾ ਦਈਏ, ਆਪਾਂ ਛੱਡ ਕੇ ਨਹੀਂ ਬਣਾਉਂਦੇ ਬਾਈ।
Time to time ਚਵਾਈ।
ਟਾਈਮ ਟੂ ਟਾਈਮ ਭਾਵੇਂ ਚਾਰ ਡੰਗ ਆਪਣੇ ਘਰੇ ਚੋਲੇ ਯਾਰ।
ਠੀਕ ਹੈ, ਕਿੰਨਾ ਮੁੱਲ ਦੱਸਿਆ ਬਾਈ ਜੀ?
ਇਹਦਾ ਮੁੱਲ 27,000 ਚ ਪਹੁੰਚ ਆ।
27,000 ਤੇ 100 ਕਿਲੋਮੀਟਰ ਪਹੁੰਚ। ਬਾਕੀ
ਇਹਦੀ 58 ਦਾ, ਜੇ ਕੋਈ ਜੋੜਾ ਲੈ ਲੂ ਮਾਨਤਾਨ ਵੱਧ ਕਰ ਦਾਂਗੇ।
ਹਾਂਜੀ, ਠੀਕ ਹੈ ਵੀਰੇ, ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।